ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਦਰਬਾਰ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਵੱਲੋਂ ਆਏ ਆ ਤੁਸੀਂ। ਆਓ ਤੁਹਾਨੂੰ ਲੋਕੇਸ਼ਨ ਦਿਖਾਉਂਦੇ ਆ, ਬਹੁਤ ਸੋਹਣੀ ਲੋਕੇਸ਼ਨ ਹੈ। ਦੇਖੋ ਪਹਾੜ ਹੀ ਪਹਾੜ ਹੈ। ਸੰਗਤ ਜੀ, ਵੀਡੀਓ ਸ਼ੇਅਰ ਕਰ ਦਿਓ, ਲਾਈਵ ਵੀਡੀਓ ਹੈ, ਸ਼ੇਅਰ ਕਰ ਦਿਓ ਸੰਗਤ ਜੀ। ਦੇਖੋ ਰਵਿਦਾਸੀਆ ਕੌਮ ਦਾ ਬਹੁਤ ਵੱਡਾ ਇਕੱਠ ਤੁਹਾਨੂੰ ਦਿਖਾਵਾਂਗੇ। ਹਰ ਦੇ ਨਿਸ਼ਾਨ ਲੱਗੇ ਹੋਏ ਆ। ਇਹ ਜੰਮੂ ਦੇ ਵਿੱਚ ਆ ਜੀ, ਜੰਮੂ ਤੋਂ ਵੀ ਕਾਫੀ 200-300 ਕਿਲੋਮੀਟਰ ਅੱਗੇ ਆ, ਤੁਹਾਨੂੰ ਦਿਖਾ ਸਕਦੇ ਆ।
ਜੂਤੇ ਖੋਲਣੇ ਹਨ।
ਚੈੱਕ ਕਰੋ ਜੀ, ਆਹ ਤੁਸੀਂ
ਬਿਲਕੁਲ ਗੁਰੂ ਘਰ ਦੇ ਸਾਹਮਣੇ ਕਿਸੇ ਨੇ ਆਪਣਾ ਚੱਪਲ ਜੂਤੇ ਵਗੈਰਾ
ਸੰਗਤ ਜੀ, ਵੀਡੀਓ ਸ਼ੇਅਰ ਕਰੋ, ਵਿਊ ਚੈੱਕ ਕਰੋ।
ਔਰ ਬੜੇ ਹੀ ਪਿਆਰ ਦੇ ਨਾਲ
ਦੇਖੋ ਕਿੰਨਾ ਖੂਬਸੂਰਤ ਵਿਊ ਤੁਹਾਨੂੰ ਦਿਖਾਉਂਦੇ ਪਏ ਆ, ਪਹਾੜਾਂ ਦੇ ਵਿੱਚ ਆ।
ਔਰ ਉੱਪਰ ਛੱਤ ਦੇ ਉੱਪਰ ਪੰਡਾਲ ਲੱਗਾ ਹੈ, ਜਿਹਨੇ ਵੀ
ਇੱਥੇ ਆਪਣਾ ਪ੍ਰੋਗਰਾਮ ਹੈ ਜੀ। ਸਾਥੀਓ, ਦੇਖੋ ਕਿੱਡੇ ਵੱਡੇ ਵੱਡੇ ਪਹਾੜ ਆ, ਵੀਡੀਓ ਸ਼ੇਅਰ ਕਰ ਦਿਓ ਜੀ।
ਲੰਗਰ ਛਕ ਸਕਦੀਆਂ ਹਨ।
ਸੰਗਤ ਜੀ, ਬੇਨਤੀ ਹੈ ਕਿ ਵੀਡੀਓ ਸ਼ੇਅਰ ਕਰ ਦਿਓ। ਤੁਹਾਨੂੰ Jammu Kashmir ਤੋਂ ਦਿਖਾ ਰਹੇ ਲਾਈਵ ਤਸਵੀਰਾਂ। ਡੇਰਾ ਸਵਾਮੀ ਜਗਤਗਿਰੀ ਆਸ਼ਰਮ ਤੋਂ ਪਠਾਨਕੋਟ ਸੰਗਤ ਆਈ ਹੋਈ ਹੈ ਜੀ।
ਬਹੁਤ ਦੂਰ ਦੂਰ ਤੋਂ ਪੰਜਾਬ ਤੋਂ, ਹਰਿਆਣਾ ਤੋਂ।
ਸਾਡੇ ਆਂਟੀ ਜੀ ਬਹੁਤ ਸੇਵਾਵਾਂ ਨਿਭਾ ਰਹੇ ਡੇਰੇ ਵਿੱਚ ਜੀ, ਇਹਨਾਂ ਦੇ ਬਹੁਤ ਵੱਡਾ ਯੋਗਦਾਨ ਹੈ ਜੀ। ਅੱਜ ਪੰਜ ਬੱਸਾਂ ਮਾੜੇ ਇਸ ਬਾਰੇ ਜਾਣਕਾਰੀ ਦੇ ਦਿਓ ਮਾੜਾ, ਜਿੱਥੇ ਆਪਾਂ ਆਏ ਜੀ।
ਔਰ ਜੰਮੂ ਤੋਂ ਉਹਨਾਂ ਦਾ ਇੱਥੋਂ ਦੀ ਸਭਾ ਜੋ ਹੈ, ਪ੍ਰਬੰਧਕ ਕਮੇਟੀ ਜੋ ਹੈ।
ਸੋ ਸਾਥੀਓ, ਪੰਜ ਬੱਸਾਂ ਭਰ ਕੇ ਪਠਾਨਕੋਟ ਤੋਂ ਆਈਆਂ ਜੀ। ਉਰੇ ਰਿਓ ਜੀ ਮਾੜਾ ਜਿਹਾ, ਝੰਡਾ ਸਹੀ ਕਰ ਮਾੜਾ, ਝੰਡਾ ਸਹੀ ਕਰ। ਹਾਂਜੀ, ਅੱਜ ਦੇ ਇਸ ਚੱਲ ਜੱਸਾ ਬੋਲਾ, ਆ ਜਾਓ, ਆ ਜਾਓ। ਅਨੁ ਚੱਲਦਾ ਪਿਆ ਲਾਈਵ ਹੈ। ਸੋ ਸੰਗਤ ਜੀ, ਅਸੀਂ ਲਾਈਵ ਤਸਵੀਰਾਂ ਤੁਹਾਨੂੰ ਜੰਮੂ ਤੋਂ ਦਿਖਾ ਰਹੇ ਹਾਂ ਜੀ।
ਸਟੇਜ ਦੇ ਜੋ ਖੱਬੇ ਪਾਸੇ ਜਿਹੜੀ ਜਗ੍ਹਾ ਹੈ, ਇਹ ਵੀਆਈਪੀ ਪੰਡਾਲ ਬਣਾਇਆ ਗਿਆ ਹੈ। ਇੱਥੇ ਕਿਸੇ ਵੀ ਨਹੀਂ ਬਹਿਣਾ, ਕਿਉਂਕਿ ਇਹ ਵੀਆਈਪੀ ਵਾਸਤੇ ਜੋ ਸਤਸੰਗ ਦਾ ਪੰਡਾਲ
ਹਾਂਜੀ, ਬੋਲੋ ਜੀ, ਥੋੜਾ ਦੱਸੋ।
ਅੱਜ ਅਸੀਂ ਆਏ Jammu Kashmir ਦੇ ਵਿੱਚ।
ਪ੍ਰਧਾਨ ਦੀ ਤਰਫੋਂ, ਸਭਾ ਦੀ ਤਰਫੋਂ ਬੇਨਤੀ ਹੈ ਕਿ ਇੱਥੇ ਕਿਸੇ ਨੇ ਵੀ ਆਪਣੇ ਬਿਸਤਰੇ ਨਹੀਂ ਲਗਾਣੇ, ਕਿਉਂਕਿ ਇਹ ਜੋ ਚਾਦਰ ਵਿਛਾਈ ਗਈ ਹੈ ਸਟੇਜ ਦੇ
ਗੁਰੂ ਮਹਾਰਾਜ ਜੀ ਦਾ ਤੇ ਆਂਦੀ ਹੈ। ਤੇ ਬਹੁਤ ਵਧੀਆ, ਦੇਖੋ ਤੁਸੀਂ
ਸੱਜੀ ਸਾਈਡ ਜੋ ਹੈ, ਉੱਥੇ ਵੀਆਈਪੀ ਪੰਡਾਲ ਲੱਗੇਗਾ, ਚਾਦਰ ਵਿਛਾਈ ਹੈ।
ਬਹੁਤ ਚੰਗਾ ਲੱਗਦਾ ਹੈ ਇੱਥੇ ਆਉਣ ਕਰਕੇ।
ਇਸ ਵਾਸਤੇ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਅੱਗੇ ਪਿੱਛੇ ਆਪਣੀ ਆਪਣੀ ਜਗ੍ਹਾ ਜਿਹੜੀ ਹੈ ਉਹ ਮੰਨ ਲਓ।
ਤੇ ਸੰਗਤ ਜੈ ਸ਼੍ਰੀ ਗੁਰੂ
ਉਸ ਤੋਂ ਬਾਅਦ
ਸੰਗਤ ਜੀ, ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਤੋਂ ਵੱਡੇ ਲੈਵਲ ਤੇ ਸੰਗਤਾਂ ਪਹੁੰਚੀਆਂ ਹੈ।
ਬਹੁਤ ਸਾਰੇ
ਰਵਿਦਾਸੀਆ ਧਰਮ ਨੂੰ ਸਮਰਪਿਤ ਪ੍ਰੋਗਰਾਮ ਹੋ ਰਿਹਾ ਤੇ ਆ ਚੈੱਕ ਕਰ ਸਕਦੇ ਪਹਾੜੀ ਪਹਾੜ ਆ ਜੀ। ਤੇ ਪਹਾੜਾਂ ਦੇ ਵਿੱਚ ਜਿਹੜਾ ਪ੍ਰੋਗਰਾਮ, ਉਹ ਮੁੰਡਿਆ ਮੋਟਰਸਾਈਕਲ ਵਾਲਾ ਮੁੰਡਾ ਹੈਗਾ। Jammu Kashmir ਵਿੱਚ ਆ ਜੀ ਅਸੀਂ, ਤੁਸੀਂ ਦੇਖ ਸਕਦੇ ਲਾਈਵ ਤਸਵੀਰਾਂ। ਤੇ ਸੰਗਤ ਸ਼ੇਅਰ ਕਰ ਦਿਓ, ਪਹਾੜ ਚੈੱਕ ਕਰੋ, ਪਹਾੜ ਤੁਹਾਨੂੰ ਪਹਾੜ ਦਿਖਾਉਣੇ। Jammu Kashmir 'ਚ ਆਏ ਹੋਏ ਆ। ਸਤਿਗੁਰੂ ਰਵਿਦਾਸ ਮਹਾਰਾਜ ਦਾ ਬਹੁਤ ਹੀ ਵੱਡਾ ਇੱਥੇ ਦਰਬਾਰ ਆ ਜੀ। ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਤੋਂ ਪੰਜ ਬੱਸਾਂ ਆਈਆਂ ਤੇ ਸੰਤ ਤੁਸੀਂ ਦੇਖ ਸਕਦੇ ਹੋ ਜੀ, ਗੁਰਦੀਪ ਗਿਰੀ ਮਹਾਰਾਜ ਜੀ। ਤੇ ਹੋਰ ਭਾਜੀ, ਕੀ ਹਾਲ ਜੀ?
ਅਗਰ ਡਰਵਾਉਣਾ ਹੋਏਗਾ, ਸਾਨੂੰ ਦੱਸਣਾ ਪੈਣਾ। ਨਹੀਂ, ਮਤਲਬ ਹੋ ਸਕਦਾ ਹੈ, ਦੇਖੋ, ਲੇਕਿਨ ਸਾਨੂੰ ਦੱਸਣਾ ਪੈਣਾ ਕਿਉਂਕਿ ਪਰਮਿਸ਼ਨ ਨਹੀਂ ਹੈ। ਇਹ ਬੜਾ ਸਿਸਟਮ ਹੈ ਨਾ, ਡਰੋਨ।
ਨਹੀਂ ਨਹੀਂ, ਡਰੋਨ ਦਾ ਸਰ ਕੋਈ ਨਹੀਂ, ਆਹ ਤਾਂ ਨਾਰਮਲ ਹੀ ਆ।
ਹੋਏਗਾ ਨਾ ਤੇ ਦੱਸਦੇ।
ਸਰ, ਧੰਨਵਾਦ। ਵੀਡੀਓ ਬਣਾ ਕੇ ਮੈਂ ਸਮਝ, ਉਹਦੀ ਪਰਮਿਸ਼ਨ ਲੈਣੀ, ਮੈਨੂੰ ਪਤਾ ਹੈ, ਮੈਂ ਸਮਝ ਗਿਆ ਸਾਰੀ ਸਿਕਿਉਰਿਟੀ ਪਰਪਸ ਜਿਹੜਾ ਤੁਹਾਡਾ। ਭਾਜੀ, ਆਪਣਾ ਮਾੜਾ ਨਾਮ, ਇੱਕ ਮਿੰਟ ਭਾਜੀ, ਆਪਣਾ ਨਾਮ ਤੇ ਮਾੜਾ ਜਗ੍ਹਾ ਬਾਰੇ ਥੋੜੀ ਜਾਣਕਾਰੀ, ਆਪਣਾ ਨਾਮ ਤੇ ਜਗ੍ਹਾ ਬਾਰੇ ਬਸ ਇੱਕ ਸਕਿੰਟ ਲਈ। ਭਾਜੀ, ਭਾਜੀ ਆਓ ਤੁਸੀਂ, ਆਓ ਭਾਜੀ, ਤੁਸੀਂ ਆਓ। ਬਹੁਤ ਲੋਕ ਤੁਹਾਨੂੰ ਭਾਈ ਲਾਈਵ ਦੇਖਦੇ ਪਏ ਇਸ ਸਮੇਂ। ਇੱਧਰ ਤੁਹਾਡੇ ਹਰਦਾ ਰੁਮਾਲ ਬੰਨ੍ਹਿਆ, ਇੱਧਰ ਭਾਜੀ ਆਓ, ਇਸ ਜਗ੍ਹਾ ਬਾਰੇ ਮਾੜਾ ਦੱਸ ਦਿਓ। ਜੈ ਗੁਰਦੇਵ।
ਜੈ ਗੁਰਦੇਵ ਜੀ।
ਹਾਂਜੀ।
ਇਹ ਬੱਗੂ ਨਾਲਾ ਬਡੋਤ ਆਪਣਾ ਗੁਰਦੁਆਰਾ ਹੈਗਾ।
ਕਿੱਥੇ ਹੈ ਜੀ ਇਹ?
ਇਹ ਬਡੋਤ ਪੈਂਦਾ ਹੈ ਪਤਨੀਟਾਪ ਤੋਂ ਅੱਗੇ।
Jammu Kashmir ਦੇ ਵਿੱਚ ਹੈ ਨਾ?
Jammu Kashmir.
ਹਾਂਜੀ।
ਬਡੋਤ ਜਗ੍ਹਾ ਦਾ ਨਾਂ ਹੈਗਾ।
ਜੀ ਜੀ।
ਠੀਕ ਹੈ, ਤੇ ਇਹ ਰਾਮਬਨ ਡਿਸਟ੍ਰਿਕਟ ਹੈ।
ਜੀ ਜੀ। ਸਰ, ਅੱਜ ਡੇਰਾ ਜਿਹੜਾ ਆਪਣੇ ਪਠਾਨਕੋਟ ਤੋਂ ਆਏ ਹੋਏ ਆ, ਬਹੁਤ ਵੱਡੀ ਜਿਹੜੀ ਸੰਗਤ ਆਈ ਆ, ਪੰਜ ਬੱਸਾਂ ਭਰ ਕੇ ਆ।
ਜੀ, ਜੀ।
ਡੇਰਾ ਜਗਤਗਿਰੀ ਆਸ਼ਰਮ ਪਠਾਨਕੋਟ ਤੋਂ ਜੀ, ਕੀ ਕਹਿਣਾ ਚਾਹੋਗੇ?
ਸਰ, ਬਹੁਤ ਬਹੁਤ ਧੰਨਵਾਦ ਹੈ ਸੰਗਤ ਦਾ, ਇੰਨੀ ਦੂਰ ਆਏ ਹੋ, ਹੈ ਨਾ?
ਜੀ ਜੀ।
ਇੰਨਾ ਲੰਬਾ ਸਫ਼ਰ ਹੈ ਵੈਸੇ, ਰਾਹ ਲੰਬੇ ਹੈਗੇ।
ਠੀਕ ਹੈ ਸਰ, ਧੰਨਵਾਦ, ਧੰਨਵਾਦ ਸਰ, ਧੰਨਵਾਦ, ਧੰਨਵਾਦ ਜੀ। ਸਾਥੀਓ, ਤੁਸੀਂ ਦੇਖ ਸਕਦੇ ਹੋ, ਬਹੁਤ ਖੁਸ਼ੀਆਂ ਵਾਲੇ, ਕਰਮਾਂ ਵਾਲੇ ਲੋਕ ਆ ਕਿ ਆਪਾਂ ਜਾ ਰਹੇ ਆ। ਚਲੋ ਜੀ। ਇੱਥੇ ਸਿਕਿਉਰਿਟੀ ਚੈੱਕ ਹੋ ਰਹੀ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਪਹਾੜ ਦਿਖਾਉਣੇ ਆ ਆਪਾਂ ਥੱਲਿਓਂ ਤੋਂ ਉੱਪਰ ਤੱਕ। ਜੁੜੇ ਰਹੋ ਜੀ। ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਵੱਲੋਂ ਪੰਜ ਬੱਸਾਂ ਆਈਆਂ ਜੀ। ਯਾਰ, ਬੈਗ ਹੁਣ ਕੁਝ ਹੈ ਤਾਂ ਨਹੀਂ ਇਹਦੇ ਵਿੱਚ? ਕਿਸੇ ਦਾ ਹੋਰ ਦਾ ਚੱਕ ਲਿਆ ਮੇਰੇ ਨਾਲ। ਉਹ ਬੀਬੀਆਂ ਸੀਗੀਆਂ, ਮੈਂ ਕਿਹਾ ਉਹਨੇ ਫੜ ਲਿਆ, ਮੈਂ ਕਿਹਾ ਫੜਾ ਦਿਓ। ਉਹਨਾਂ ਮਰ ਮੈਨੂੰ ਫੜੀ ਪੈਣ।
ਗੁਰੂ ਪਿਆਰੀ ਸਾਧ ਸੰਗਤ ਜੀ।
ਚਲੋ ਕੋਈ, ਪਹਿਲਾਂ ਇਹੀ ਚੁਕਾਉਣੀ ਆ।
ਨਹੀਂ ਨਹੀਂ, ਉਹ ਚੈਕਿੰਗ ਵਰ ਬਸ ਪੂਰਾ।
ਆ ਲਓ ਜੀ ਭਾਜੀ।
ਜਿੰਨੀਆਂ ਵੀ ਸੰਗਤਾਂ ਬਾਹਰ ਤੋਂ ਆ ਰਹੀਆਂ ਹਨ, ਪੰਜਾਬ ਤੋਂ, ਜੰਮੂ ਤੋਂ, ਸਾਰਿਆਂ ਦਾ ਇੱਥੋਂ ਦੀ ਸਭਾ ਜਿਹੜੀ ਹੈ, ਪ੍ਰਧਾਨ ਸਾਹਿਬ ਹਨ, ਪ੍ਰਬੰਧਕ ਕਮੇਟੀ ਜਿਤਨੀ ਵੀ ਹੈ, ਸੇਵਾਦਾਰ ਹਨ, ਉਹ ਸਾਰਿਆਂ ਦਾ ਜੀ ਆਇਆਂ ਨੂੰ ਕਰਦੇ ਹਨ।
ਸਿਕਿਉਰਿਟੀ ਚੈੱਕ ਹੋ ਰਹੀ ਹੈ ਜੀ।
ਔਰ ਸਾਰੀ ਸੰਗਤ ਦੇ ਨਮਸਕਾਰ ਤੋਂ ਬਾਅਦ ਇਸੇ ਪੰਡਾਲ ਦੇ ਵਿੱਚ ਬੜੇ ਹੀ
ਇੱਕ ਮਿੰਟ ਸਰ। ਸਰ, ਇਹ ਮੀਡੀਆ ਦਾ ਸਾਡਾ ਸਿਸਟਮ ਹੈ।
ਔਰ ਜਿਨ੍ਹਾਂ ਨੂੰ ਇੱਥੇ ਜਗ੍ਹਾ ਨਹੀਂ ਮਿਲੇਗੀ, ਉਹਨਾਂ ਲਈ ਉੱਥੇ ਸਕੂਲ ਦੇ ਵਿੱਚ ਵੀ ਵਿਵਸਥਾ ਕੀ ਗਈ ਹੈ।
ਬਹੁਤ ਬਹੁਤ ਤੁਹਾਡਾ।
ਹਾਈ ਸੈਕੰਡਰੀ ਸਕੂਲ ਦੇ ਵਿੱਚ ਵਿਵਸਥਾ ਕੀਤੀ ਗਈ ਹੈ, ਗੱਦੇ ਵਗੈਰਾ ਉੱਥੇ ਵਿਛਾਏ ਗਏ ਹਨ, ਮੰਡੀ ਦੇ ਵਿੱਚ ਉਹਨਾਂ ਵਾਸਤੇ ਵਿਵਸਥਾ ਹੈ। ਇਸ ਵਾਸਤੇ ਬੜੇ ਹੀ ਪਿਆਰ ਦੇ ਨਾਲ ਕਿਸੇ ਨੇ ਵੀ ਧੱਕਾ ਮੁੱਕੀ ਨਹੀਂ ਕਰਨੀ। ਔਰ ਜੋ ਸਟੇਜ ਦੇ ਨਾਲ ਵਾਲਾ ਜੋ ਛੋਟੀ ਪੰਡਾਲ ਹੈ,
ਡੇਰਾ ਸਵਾਮੀ ਜਗਤਗਿਰੀ ਆਸ਼ਰਮ ਤੋਂ ਪਠਾਨਕੋਟ ਤੋਂ ਪੰਜ ਬੱਸਾਂ ਆਈਆਂ ਜੀ।
ਇੱਥੇ ਨਹੀਂ ਬੈਠ ਸਕਦੇ ਬੈਠੋ।
Jammu Kashmir ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ
ਬਾਕੀ ਆਪਣਾ ਜਿਹੜਾ ਪੰਡਾਲ 'ਚ ਬਿਸਤਰੇ ਵਗੈਰਾ ਜੋ ਵੀ ਹੈ, ਉਹ ਪੰਡਾਲ 'ਚ ਰੱਖੋ।
ਚੈੱਕ ਕਰੋ।
ਜੈ ਗੁਰਦੇਵ, ਜੈ SHRI GURU RAVIDAS.
ਪਹਾੜੀਆਂ ਆ ਜੀ।
ਚੱਪਲਾਂ ਵੀ ਲਾਹਤੀਆਂ ਸੀ। ਆ ਲੈ, ਅੱਛਾ, ਇੱਧਰਲੇ ਪਾਸੇ ਰਹਿ ਗਿਆ, ਠੀਕ। ਤੇ ਬਹਿ ਕੇ ਵੇਟ ਕਰਦੇ ਸੀ ਨਾ, ਚਲੋ ਕੋਈ ਨਹੀਂ। ਚਲੋ ਜੀ। ਚੱਕ ਕੁੜੀ ਬੋਤਲ ਤੂੰ ਹੀ ਫੜ ਹੁਣ। ਆ ਫੜ ਲੈ ਬੋਤਲ। ਪਾਣੀ ਆ, ਪਾਣੀ ਤੁਹਾਡੀ ਪਾਣੀ ਹੋਣੀ। ਕੋਈ ਗੱਲ ਨਹੀਂ।
ਸਾਡੇ ਗੁਰੂ ਘਰ ਦੇ ਜਿਹੜੇ ਸੇਵਾਦਾਰ ਹਨ।
ਸੰਗਤ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਂ, ਪਹਿਲਾਂ ਚਾਰਜ ਲਾਉਣਾ ਭਰਾਵਾ ਆਪਾਂ।
ਪਿਆਰੀ ਸਾਧ ਸੰਗਤ ਜੀ, ਦੁਬਾਰਾ ਬੇਨਤੀ ਹੈ ਕਿ ਜੇ ਗੁਰੂ ਘਰ ਦਾ ਜੋ ਮੇਨ ਇੱਥੇ ਕਿਸੇ ਨੇ ਵੀ ਆਪਣੇ ਚੱਪਲ ਜੁੱਤੇ ਵਗੈਰਾ ਨਹੀਂ ਖੋਲ੍ਹਣੇ।
ਤੇਰੇ ਕੋਲ ਹੈ ਕੋਈ ਇਹ?
ਬਾਹਰ ਜੋ ਪੰਡਾਲ ਲੱਗਿਆ ਹੈ, ਉੱਥੇ ਪੌੜੀ ਦੇ ਥੱਲੇ ਜਗ੍ਹਾ ਹੈ, ਉੱਥੇ ਖੋਲ੍ਹਣੇ ਹੈ, ਕਿਉਂਕਿ ਇਹ ਆਪਣੇ ਚੁੱਕ ਲਓ, ਕੋਈ ਸੇਵਾਦਾਰ ਫਿਰ
ਵੀਡੀਓ ਸ਼ੇਅਰ ਕਰੀ ਜਾਓ ਸੰਗਤ ਜੀ। ਬਹੁਤ ਵੱਡਾ ਦਰਬਾਰ ਆ ਸਤਿਗੁਰੂ ਰਵਿਦਾਸ ਮਹਾਰਾਜ ਦਾ।
ਤੁਹਾਨੂੰ ਫਿਰ ਪਰੇਸ਼ਾਨੀ ਹੋਏਗੀ। ਇਸ ਵਾਸਤੇ ਜੋ ਵੀ ਚੱਪਲ ਜੁੱਤੇ ਹਨ, ਇਹਨਾਂ ਨੂੰ ਆਪਣੇ ਤੁਸੀਂ ਸੇਫ ਜਗ੍ਹਾ ਤੇ ਬਾਹਰ ਪੌੜੀ ਦੇ ਥੱਲੇ ਰੱਖਣੇ ਆ।
ਸਾਥੀਓ, Jammu Kashmir ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਦੂਰ ਦੂਰ ਤੋਂ ਸੰਗਤਾਂ ਪਹੁੰਚ ਰਹੀਆਂ ਹਨ।
Jammu Kashmir ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਤੋਂ ਪੰਜ ਬੱਸਾਂ ਆਈਆਂ ਜੀ।
ਸਾਡੇ ਵਿੱਚ ਪਠਾਨਕੋਟ ਤੋਂ ਸਾਡੀ ਭੈਣ ਜੀ, ਰਾਣੀ ਭੈਣ ਜੀ, ਜੋ ਮਹਿਲਾ ਵਿੰਗ ਦੀ ਪ੍ਰਧਾਨ ਹਨ, ਸਾਡੇ ਦਰਮਿਆਨ ਪਹੁੰਚ ਚੁੱਕੀਆਂ ਹਨ ਗੁਰੂ ਘਰ ਵਿੱਚ।
ਦੱਸਣਾ, ਦੱਸਣਾ ਓਏ।
ਅਸੀਂ ਸਾਰੇ ਹੀ ਸੇਵਾਦਾਰ ਜੋ ਹਨ।
ਸੰਗਤ ਜੀ, ਬਹੁਤ ਵੱਡਾ ਪ੍ਰੋਗਰਾਮ ਤੁਸੀਂ ਦੇਖ ਸਕਦੇ ਆ।
ਉਹਨਾਂ ਦਾ ਜੀ ਆਇਆਂ ਨੂੰ ਕਰਦੇ ਹਾਂ। ਰਾਣੀ ਭੈਣ ਜੀ ਦਾ ਜੀ ਆਇਆਂ ਨੂੰ, ਸਾਰੀ ਸੰਗਤ ਦਾ ਜੋ
ਵਧੀਆ ਜੀ, ਵਧੀਆ। ਇਹ ਸਾਥੀ ਸੇਵਾਵਾਂ ਨਿਭਾ ਰਹੇ। ਸੰਗਤ ਜੀ, ਵੀਡੀਓ ਸ਼ੇਅਰ ਕਰੋ। Jammu Kashmir ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਦੇਖੋ, ਮਤਲਬ ਜੰਮੂ ਤੋਂ ਵੀ 250-300 ਕਿਲੋਮੀਟਰ ਦੂਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਵਾਲੇ ਸੰਤਾਂ ਮਹਾਂਪੁਰਸ਼ਾਂ ਸਵਾਮੀ ਗੁਰਦੀਪ ਗਿਰੀ ਜੀ ਵੱਲੋਂ ਕੀਤਾ ਜਾ ਰਿਹਾ। ਦੇਖੋ ਸੰਗਤ ਜੀ, ਵੱਡੇ ਲੈਵਲ ਤੇ, ਵੱਡੇ ਲੈਵਲ ਤੇ ਤੁਸੀਂ ਦੇਖ ਸਕਦੇ ਹੋ। ਭਾਈ, ਸਾਡਾ ਲਵਾ ਦਿਓ ਮਾੜਾ ਚਾਰਜਿੰਗ। ਜੱਸਿਆ, ਚਾਰਜਿੰਗ ਪੁਆਇੰਟ ਤੇ ਪਹਿਲਾਂ ਲਾਈਏ ਆਪਣਾ ਚਾਰਜਿੰਗ ਸਾਂਭੀਏ, ਚਾਰਜਿੰਗ ਲਾਈਏ ਇੱਧਰਲੇ ਪਾਸੇ ਮਾੜੀ। ਆਹ ਜਗ੍ਹਾ ਲੈ ਲਈ ਆਪਾਂ ਨਾ। ਆਂਟੀ ਬੈਠੀ, ਕੋਈ ਗੱਲ ਨਹੀਂ, ਬੈਠੀ ਆਂਟੀ, ਬੈਠੀ ਰਹੋ। ਇਹ ਲੈ ਲਿਆ ਸੀ ਜੀ। ਇਸ ਲਈ ਪਹਿਲਾਂ ਲਾ ਲਈਏ ਚਾਰਜਿੰਗ ਯਾਰ। ਸੰਗਤ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਡੇਰਾ ਜਗਤਗਿਰੀ ਆਸ਼ਰਮ ਤੋਂ। ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰਸ਼ਨ ਕਰੋ ਜੀ।
ਸੰਗਤ ਜੀ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੈ ਗੁਰਦੇਵ।
ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀ ਹੀ ਸੰਗਤ ਨੇ ਨਮਸਕਾਰ ਤੋਂ ਬਾਅਦ ਛੱਤ ਦੇ ਉੱਪਰ ਜਿਹੜਾ ਸਾਡਾ ਪੰਡਾਲ ਹੈ, ਉੱਥੇ ਲੰਗਰ ਚੱਲ ਰਿਹਾ ਹੈ। ਜਿਹੜੀਆਂ ਵੀ ਸੰਗਤਾਂ ਨੇ ਲੰਗਰ ਛਕਣਾ ਹੈ, ਉਹ ਛੱਤ ਦੇ ਉੱਪਰ ਜਾ ਕੇ ਲੰਗਰ ਪੰਡਾਲ ਦੇ ਵਿੱਚ ਲੰਗਰ ਛਕ ਸਕਦੀਆਂ ਹਨ।
ਲੰਗਰ ਛਕੋ ਪਹਿਲਾਂ।
ਸਾਰੀ ਹੀ ਸੰਗਤ ਨੇ ਬੜੇ ਹੀ ਪਿਆਰ ਦੇ ਨਾਲ ਨਮਸਕਾਰ ਕਰਨੀ ਹੈ, ਪ੍ਰਸ਼ਾਦ ਲੈਣਾ ਹੈ।